Punjab job help channel ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ CISF head constable sports quota online form 2025 ਦੇ। CISF ਯਾਨੀ ਕਿ ਇਹ ਜੋ ਫੋਰਸ ਆ, ਸੈਂਟਰ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੀ ਰਿਕਰੂਟਮੈਂਟ ਆ, ਜਿਹੜੀ ਕਿ 5 ਮਈ 2025 ਨੂੰ ਪੋਸਟਾਂ ਆਈਆਂ ਨੇ। ਇਸ ਵਿੱਚ ਅਗਰ ਵੈਕੰਸੀ ਦੀ ਗੱਲ ਕਰੀਏ ਤਾਂ ਕੁੱਲ ਸਿਰਫ 30 ਵੈਕੰਸੀਆਂ ਹੀ ਇਸ ਵਿੱਚ ਆਊਟ ਹੋਈਆਂ ਨੇ, ਕਿਉਂਕਿ ਇਹ ਸਪੋਰਟਸ ਕੋਟੇ ਦੀ ਭਰਤੀ ਆ। ਇਸ ਪੋਸਟ ਨੂੰ ਤੁਸੀਂ ਜੋ ਅਪਲਾਈ ਕਰਨ ਦੀ ਡੇਟ ਆ, ਇਹ 11 ਮਈ ਤੋਂ ਲੈ ਕੇ ਅਪਲਾਈ ਕਰ ਸਕਦੇ ਹੋ ਤੇ ਲਾਸਟ ਡੇਟ ਇਸ ਨੂੰ ਅਪਲਾਈ ਕਰਨ ਲਈ 30 ਮਈ 2025 ਰਹੇਗੀ, ਸ਼ਾਮ 12 ਵਜੇ ਤੱਕ। ਤੇ ਇਸ ਵਿੱਚ ਏਜ ਦੀ ਗੱਲ ਕਰ ਲਈਏ ਤਾਂ 1 ਅਗਸਤ 2025 ਤੱਕ ਤੁਹਾਡੀ ਏਜ ਘੱਟੋ ਘੱਟ 18 ਸਾਲ ਦੀ ਤੇ ਵੱਧ ਤੋਂ ਵੱਧ 23 ਸਾਲ ਦੀ ਹੋਣੀ ਜ਼ਰੂਰੀ ਆ। ਇਸ ਵਿੱਚ ਕਿ ਤੁਹਾਨੂੰ ਏਜ ਰਿਲੈਕਸੇਸ਼ਨ ਇਹਨਾਂ ਦੇ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਅਗਰ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਤੁਹਾਡੇ ਕੋਲ 12th ਪਾਸ ਹੋਣੀ ਚਾਹੀਦੀ ਹੈ ਕਿਸੇ ਵੀ ਰੈਕੋਗਨਾਈਜ਼ ਇੰਸਟੀਟਿਊਸ਼ਨ ਵੱਲੋਂ ਤੇ ਇੱਕ ਤੁਹਾਡੇ ਕੋਲ ਸਟੇਟ, ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਦਾ ਹਾਕੀ ਦੇ ਵਿੱਚ ਜੋ ਸਰਟੀਫਿਕੇਟ ਆ, ਸਪੋਰਟਸ ਕੋਟਾ ਵਾਲਾ ਹੋਣਾ ਜ਼ਰੂਰੀ ਆ। ਫੀਸ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਕੋਈ ਵੀ ਫੀਸ, ਐਪਲੀਕੇਸ਼ਨ ਫੀਸ ਨਹੀਂ ਹੈ ਕਿਸੇ ਵੀ ਕੈਂਡੀਡੇਟ ਲਈ, ਕਿਸੇ ਵੀ ਕੈਟੇਗਰੀ ਲਈ। ਐਂਡ ਪੇ ਸਕੇਲ ਦੀ ਗੱਲ ਕਰ ਲਈਏ, ਜੋ ਸੈਲਰੀ ਰਹਿਣ ਵਾਲੀ ਹੈ ਤੁਹਾਡੀ ਪੇ ਲੈਵਲ 4 ਤੋਂ ਲੈ ਕੇ 25,500, ਯਾਨੀ ਕਿ 25,500 ਤੋਂ ਲੈ ਕੇ 81,100 ਤੱਕ ਰਹਿਣ ਵਾਲੀ ਆ। ਅਗਰ ਇਸ ਵਿੱਚ ਵੈਕੰਸੀ ਦੀ ਗੱਲ ਕਰ ਲਈਏ ਤਾਂ ਹੈੱਡ ਕਾਂਸਟੇਬਲ ਦੀ ਭਰਤੀ ਆ, ਜੋ ਕਿ ਸਪੋਰਟਸ ਕੋਟਾ ਬੇਸ ਭਰਤੀ ਹੋਣੀ ਆ ਤੇ ਇਸ ਵਿੱਚ 30 ਵੈਕੰਸੀਆਂ ਨੇ। ਸੋ ਜਿਹੜੇ ਵੀ ਇਸ ਲਈ ਐਲੀਜੀਬਲ ਨੇ, ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਜੇਕਰ ਤੁਸੀਂ ਘਰ ਬੈਠੇ ਇੱਦਾਂ ਹੀ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਇਸ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰ ਦੇਣਾ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਆਪਣੇ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਫਿਰ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਸਿੱਖ ਸਕਦੇ ਹੋ। ਧੰਨਵਾਦ।